ਫੰਡਾਂ ਦੀ ਗੱਲਬਾਤ ਹੋ ਰਹੀ ਹੈ, SDRF ਦੇ ਫੰਡ ਦਾ ਬੜਾ ਰੌਲਾ ਪੈਂਦਾ ਤੇ ਉਹ ਅਜੇ ਰੌਲਾ ਵਿੱਚ ਹੀ ਪਿਆ, ਉਹਦਾ ਹਿਸਾਬ ਪਤਾ ਨਹੀਂ ਕਦੋਂ ਕੋਈ ਦੇਗਾ। ਪਰ ਜਿਹੜੀ ਇੱਕ ਕੈਗ ਦੀ ਰਿਪੋਰਟ ਹੈ ਉਹਦੇ ਹਿਸਾਬ ਨਾਲ ਤੇ ਇੱਕ ਹੋਰ ਜਿਹੜੀ ਪਹਿਲਾਂ ਵਾਲੀਆਂ ਪਾਰਟੀਆਂ ਉਹ ਵੀ ਵਿੱਚ ਹੀ ਆ ਰਹੀਆਂ ਨੇ, ਆਪਾਂ ਤੇ ਇਕੱਲੀ ਹੋਣ ਵਾਲੀ ਦਾ ਗੱਲ ਕਰਦੇ ਹਾਂ।
ਦੇਖੋ, ਇਹ ਤਾਂ ਸਾਫ਼ ਹੈ ਨਾ, ਕੁਝ ਚੀਜ਼ਾਂ ਜਿਹੜੀਆਂ ਮਾਨ ਸਰਕਾਰ ਦੇ ਵੱਸੋਂ ਬਾਹਰ ਸੀ, ਕਿਉਂਕਿ ਪਹਿਲਾਂ ਦੇ ਕੁਝ ਫੈਸਲੇ ਜਿਹੜੇ ਹੁਣ ਮੰਨ ਲਓ 17-18 ਦੇ ਵਿੱਚ ਯਾਰ ਹਿਸਾਬ ਕਿਤਾਬ 'ਚ ਕੋਈ ਫਰਕ ਆ, ਜਾਂ ਉਹ 31,000 ਕਰੋੜ ਪੰਜਾਬ ਸਿਰ ਪਿਆ ਅਕਾਲੀ ਸਰਕਾਰ ਜਾਂਦਿਆਂ ਜਾਂਦਿਆਂ, ਉਹਨਾਂ ਵਾਸਤੇ ਅਸੀਂ ਇਹਨਾਂ ਨੂੰ ਜ਼ਿੰਮੇਵਾਰੀ ਕਿਵੇਂ ਦੇ ਸਕਦੇ ਹਾਂ ਕਿ ਤੁਸੀਂ ਜ਼ਿੰਮੇਵਾਰ ਹੋ ਜੀ ਉਸ ਚੀਜ਼ ਵਾਸਤੇ।
ਹੂੰ। ਜੀ। ਹਾਂ, ਨਹੀਂ ਦੇ ਸਕਦੇ। ਹੂੰ।
ਹੁਣ ਇੱਕ ਅੱਜ ਮੀਡੀਆ ਰਿਪੋਰਟ ਜਿਹੜੀ ਹੈ ਨਾ ਉਹ ਆਈ ਆ, ਇਹ ਕਹਿੰਦੀ ਆ ਕਿ ਅਸਲ ਦੇ ਵਿੱਚ ਜਿਹੜਾ SDRF ਹੈ ਨਾ, ਉਹਦੇ ਵਿੱਚ ਮਤਲਬ ਕਿ ਕੈਗ ਵੱਲੋਂ ਸਰਕਾਰ ਨੂੰ RBI ਦੇ ਨਿਯਮ ਤੇ ਓਵਰਡਰਾਫਟ ਦੌਰਾਨ ਦਿੱਤੇ ਜਾਣ ਵਾਲੇ ਵਿਆਜ ਅਨੁਸਾਰ ਹੀ ਸੂਬਾ ਸਰਕਾਰ ਨੂੰ ਸੂਬਾ ਆਫਤ ਰਿਸਪਾਂਸ ਫੰਡ ਦੇ ਬਕਾਏ ਪੈਸੇ ਤੇ ਵਿਆਜ ਤੱਕ ਸੂਬਾ ਆਫਤ ਰਿਸਪਾਂਸ ਫੰਡ ਦੇ ਵਿੱਚ ਜਮ੍ਹਾਂ ਕਰਵਾਉਣ ਦੇ ਆਦੇਸ਼ ਜਾਰੀ ਕੀਤੇ ਗਏ ਸਨ। ਮਤਲਬ ਹੁਣ ਥੋੜ੍ਹਾ ਜਿਹਾ ਸ਼ਬਦਾਂ ਦਾ ਕਹਿ ਲਓ ਕਿ ਹਾਂਜੀ ਗੁੰਝਲ ਹੈ, ਮੈਂ ਅੱਗੇ ਜਾ ਕੇ ਦੱਸਦਾ।
ਉਹ ਸਾਦਗੀ ਚ, ਸਾਦੇ ਸ਼ਬਦਾਂ ਚ।
ਤੇ ਇਸ ਤੋਂ ਬਾਅਦ ਇਹ ਖਰਚ ਹੋਇਆ ਪੈਸਾ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਲਈ ਵੱਡੀ ਆਫਤ ਬਣਿਆ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵਿਰਾਸਤ 'ਚ 8194 ਕਰੋੜ ਰੁਪਏ ਦਾ ਇਹੋ ਜਿਹਾ ਸੂਬਾ ਆਫਤ ਰਿਸਪਾਂਸ ਫੰਡ ਯਾਨੀ SDRF ਦਾ ਕਰਜ਼ ਮਿਲਿਆ, ਜਿਸ ਦਾ ਹਿਸਾਬ ਕਿਤਾਬ ਅੱਜ ਤੱਕ ਸੂਬਾ ਸਰਕਾਰ ਨੂੰ ਸਮਝ ਹੀ ਨਹੀਂ ਆ ਰਿਹਾ। ਕਾਂਗਰਸ ਸਰਕਾਰ ਵੱਲੋਂ ਵਿਰਾਸਤ 'ਚ ਮਿਲੇ ਇਸ 8194 ਕਰੋੜ ਦੇ ਅਣਅਧਿਕਾਰਤ ਕਰਜ਼ੇ ਤੇ ਸੂਬਾ ਸਰਕਾਰ ਨੂੰ ਹਰ ਸਾਲ 700 ਕਰੋੜ ਰੁਪਏ ਤੋਂ ਜ਼ਿਆਦਾ ਦਾ ਵਿਆਜ ਦੇਣਾ ਪੈ ਰਿਹਾ। ਤਾਂ ਹੁਣ ਹਾਲਾਤ ਇਹੋ ਜਿਹੇ ਹਨ ਕਿ ਵਿਆਜ ਤੇ ਵੀ ਵਿਆਜ ਦੇਣ ਕਰਕੇ ਸੂਬਾ ਸਰਕਾਰ ਨੂੰ ਇਕੱਲੇ ਇੱਕ ਸਾਲ 'ਚ 900 ਕਰੋੜ ਰੁਪਏ ਲਗਭਗ ਦੇਣੇ ਪਏ ਆ। ਤੇ ਜਿਹੜਾ ਇਹ ਮਤਲਬ ਕਿ ਸੂਬਾ ਆਫਤ ਰਿਸਪਾਂਸ ਫੰਡ ਆ, ਇਹਦੇ 'ਚ ਵਿਆਜ ਵਜੋਂ ਹੀ ਜਿਹੜੀ ਇਹ ਰਕਮ ਦੇ ਕੇ ਤੇ ਇਹ ਹਿਸਾਬ ਕਿਤਾਬ ਜਿਹੜਾ ਹੈ ਉਹ ਪਹੁੰਚ ਗਿਆ ਜੀ ਹੁਣ 12,599 ਕਰੋੜ ਦੇ। ਸਰਲ ਆ ਕਿ ਕਾਂਗਰਸ, ਇਹ ਚਾਵਲਾ ਸਾਹਿਬ ਦੀ ਰਿਪੋਰਟ ਹੈ, ਇਹਦੇ ਵਿੱਚ ਸਿੱਧਾ ਕਹਿ ਲਓ ਕਿ 8194 ਕਰੋੜ ਰੁਪਏ ਦੀ ਵਰਤੋਂ ਜਿਹੜੀ ਆ ਉਹ ਬਣ ਗਈ ਕੁਵਰਤੋਂ ਪਿਛਲੀ ਸਰਕਾਰ 'ਚ।
ਜੀ। ਹੂੰ।
ਉਹ ਮਤਲਬ ਕਿ ਓਵਰਡਰਾਫਟ ਲਾ ਲਓ ਜਾਂ ਨਿਯਮਾਂ ਦੇ ਵਿੱਚ ਕੋਈ ਉਲੰਘਣ ਲਾ ਲਓ, ਕਿਉਂਕਿ ਜਿਹੜਾ ਵੀ ਪੈਸਾ ਆਉਂਦਾ ਉਹ ਨਿਯਮਾਂ ਤਹਿਤ ਹੀ ਆਉਂਦਾ ਹੈ ਤੇ ਨਿਯਮਾਂ ਤਹਿਤ ਹੀ ਲੱਗਣਾ ਹੁੰਦਾ ਹੈ।
ਹੂੰ। ਜੀ।
ਹੁੰਦਾ ਬਹੁਤ ਕੁਛ ਆ, ਪਰ ਨਿਯਮ ਨਾਲ ਨਾਲ ਹੀ ਚੱਲਦੇ ਆ ਜਿੱਥੋਂ ਪੈਸਾ ਚੱਲਦਾ ਹੈ ਸਭ। ਹੁਣ ਵੱਡਾ ਮਸਲਾ ਤੇ ਇਹੋ ਆ ਕਿ ਅਗਾਂਹ ਵਿਆਜ ਵਜੋਂ ਵੀ ਇਹਨਾਂ ਨੂੰ ਜਮ੍ਹਾਂ ਕਰਵਾਉਣਾ ਪੈ ਰਿਹਾ।
700 ਤੇ 900 ਕਰੋੜ ਤੱਕ ਉਹ ਪਹੁੰਚ ਗਿਆ।
ਹਾਂਜੀ, ਇੱਕ ਸਾਲ ਦਾ ਉਹਦੇ ਵਿੱਚ ਤਾਂ ਇਹ ਪੈਸਾ ਬਣ ਬਣ ਕੇ ਲੱਗ ਲੱਗ ਕੇ ਟੋਟਲ ਜਿਹੜਾ ਪੰਜਾਬ ਵੱਲ ਨਿਕਲ ਰਿਹਾ 12,599 ਕਰੋੜ ਜਿਹਦੀ ਚਰਚਾ ਹੈ।
ਹੂੰ।
ਇਹਦਾ ਮਤਲਬ ਇੱਕ ਚੀਜ਼ ਤੇ ਜਿਹੜੀ ਆ ਉਹ ਫਿਰ ਸਾਫ਼ ਆ ਕਿ ਭਾਈ
ਜੀ।
ਪੰਜਾਬ ਸਰਕਾਰ ਨੂੰ ਖੁਦ ਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਨਾਲ ਕੀ ਹੋ ਰਿਹਾ, ਤੇ ਕੇਂਦਰ ਸਰਕਾਰ ਆਪਣਾ ਫਿਗਰ ਹੈ ਜਿਹੜਾ ਉਹਨੂੰ ਵਾਰ-ਵਾਰ ਮੀਡੀਆ 'ਚ ਪੇਸ਼ ਕਰਦੀ ਹੈ।
ਹੂੰ ਹੂੰ ਜੀ।
ਤੇ ਗੱਲ ਇਹ ਆ ਕਿ ਇਹ ਪੈਸਾ ਜਿਹੜਾ ਹੈ ਉਹ ਫਿਰ ਪੰਜਾਬ ਵੱਲ ਵਧਿਆ ਤੇ ਹੈ ਨਾ।
ਹੂੰ।
ਮੈਂ ਤਾਂ ਹੀ ਤੇ ਕਹਿ ਰਿਹਾ ਕਿ ਜੋ ਆ ਘੁਟਾਲੇ ਸ਼ਿਕਾਲੇ ਚੱਲਦੇ ਪਏ ਆ, ਪਨਗਰੇਨ 'ਚ ਹੋ ਗਿਆ ਜੀ, ਇਹਦੇ 'ਚ ਹੋ ਗਿਆ, ਉਹਦੇ 'ਚ ਹੋ ਗਿਆ, ਫਲਾਣੇ ਇੰਨੇ 100 ਕਰੋੜ ਦਾ ਹੋ ਗਿਆ, ਉਹ ਅਖੀਰ ਤੁਹਾਡੇ ਤੇ ਹੀ ਪੈਣਾ ਆ ਕੇ।
ਜੀ।
ਘਬਰਾਓ ਨਾ, ਹੋਰ 5 ਸਾਲਾਂ ਨੂੰ, 10 ਸਾਲਾਂ ਨੂੰ ਫੇਰ ਖਬਰ ਆਜੂ ਕਿ 31,000 ਕਰੋੜ ਦੀ ਜਗ੍ਹਾ ਐਤਕੀ 41,000 ਕਰੋੜ ਠੁੱਕ ਗਿਆ ਤੁਹਾਨੂੰ।
ਹੂੰ।
ਤਾਂ ਮਤਲਬ ਆਹ ਚੀਜ਼ਾਂ ਹੋ ਰਹੀਆਂ ਨੇ। ਅਸੀਂ ਇਕੱਲੀ ਜ਼ਿੰਮੇਵਾਰੀ ਮਾਨ ਸਰਕਾਰ ਤੇ ਤਾਂ ਨਹੀਂ ਸੁੱਟ ਸਕਦੇ ਇਸ ਮਾਮਲੇ ਦੇ ਵਿੱਚ, ਪਰ ਮਾਨ ਸਰਕਾਰ ਨੂੰ ਕਲੀਅਰ ਕਰਨਾ ਚਾਹੀਦਾ ਸੀਗਾ ਨਾ।
ਜੀ। ਉਹ ਉਹਨਾਂ ਨੂੰ ਖੈਰ ਪਤਾ ਹੀ ਲੱਗ ਰਿਹਾ ਵੀ ਆਈਆਂ ਕਿ ਗਿਆ ਸਾਡੇ ਕੋਲ ਫੰਡ।
ਇੱਕ ਮੀਡੀਆ ਰਿਪੋਰਟ ਕਲੀਅਰ ਕਰ ਰਹੀ ਹੈ, ਹਾਂਜੀ, ਵੀ ਸਾਡੇ ਕੋਲ ਇੰਨਾ ਹੈ ਜੀ, ਉਹ ਕਹਿੰਦੇ ਇੰਨਾ ਜੀ, ਉਹ ਕਹਿੰਦੇ ਇੰਨਾ ਹੈ ਜੀ।
ਜੀ।
ਤਾਂ ਅਸਲ ਦੇ ਵਿੱਚ ਇਸ ਰਿਪੋਰਟ ਨੇ ਇਸ ਕਹਾਣੀ ਨੂੰ ਮੋੜਾ ਇਹ ਦਿੱਤਾ ਹੈ ਕਿ ਪੰਜਾਬ ਸਰਕਾਰ ਵੱਲ ਇੰਨਾ ਪੈਸਾ SDRF ਦਾ ਨਿਕਲਦਾ ਹੈ।
ਜੀ, ਚਲੋ ਘੱਟੋ ਘੱਟ ਥੋੜਾ ਜਿਹਾ ਕਲੀਅਰ ਹੋਇਆ ਬਈ ਇਹ ਹੈ ਕੀ ਚੀਜ਼ ਹੈ ਨਾ।
ਕਲੀਅਰ ਹੋਇਆ, ਹਾਂਜੀ, ਬਹੁਤਾ ਤਾਂ ਨਹੀਂ ਬਿਲਕੁਲ।